Punjabi ਜਿੱਥੇ ਵੀ ਜਾਂਦੇ ਨੇ, ਆਪਣਾ ਸੱਭਿਆਚਾਰ ਤੇ ਆਪਣਾ ਖੇਡ ਸੱਭਿਆਚਾਰ ਨਾਲ ਲੈ ਕੇ ਜਾਂਦੇ ਨੇ। ਖੇਡਾਂ ਦੇ ਸ਼ੌਕੀਨ Punjabi ਇਹਨਾਂ ਮੁਲਕਾਂ ਦੇ ਵਿੱਚ ਆ ਕੇ ਵੀ ਖੇਡਾਂ ਕਰਵਾਉਣੀਆਂ ਨਹੀਂ ਭੁੱਲਦੇ। ਇਸੇ ਤਹਿਜ਼ੀਬ ਨੂੰ ਮੁੱਖ ਰੱਖਦਿਆਂ, ਇਸੇ ਤਹਿਜ਼ੀਬ ਨੂੰ ਅੱਗੇ ਤੋਰਦਿਆਂ Punjabi ਜਿਹੜੇ ਨੇ ਸੈਂਟਰਲ ਵੈਲੀ ਦੇ ਵਿੱਚ ਇੱਕ ਅਹਿਮ ਥਾਂ ਦੇ ਉੱਤੇ ਵਾਲੀਬਾਲ ਟੂਰਨਾਮੈਂਟ ਕਰਵਾਉਣ ਜਾ ਰਹੇ ਨੇ। ਜੀ ਹਾਂ, ਵਾਲੀਬਾਲ ਖੇਡ ਪ੍ਰੇਮੀਆਂ ਤੇ ਖੇਡ ਮੁਕਾਬਲਿਆਂ ਦੇ ਵਿੱਚ ਹਿੱਸਾ ਲੈਣ ਵਾਲੇ ਖਿਡਾਰੀਆਂ ਦੇ ਲਈ ਇੱਕ ਬੜੀ ਵੱਡੀ ਤੇ ਇੱਕ ਅਹਿਮ ਖਬਰ ਹੈ ਕਿ ਤੀਜਾ ਵਾਲੀਬਾਲ ਟੂਰਨਾਮੈਂਟ ਕਰਵਾਇਆ ਜਾ ਰਿਹਾ ਲਿਵਿੰਗਸਟਨ ਵਿਖੇ। ਜ਼ਰੂਰ ਪਹੁੰਚੋ ਪਰਿਵਾਰਾਂ ਸਮੇਤ ਤੇ ਆਪਣੀਆਂ ਆਪਣੀਆਂ ਟੀਮਾਂ ਲੈ ਕੇ। ਵਾਲੀਬਾਲ ਦੇ ਤਕੜੇ ਮੁਕਾਬਲੇ ਹੋਣ ਜਾ ਰਹੇ ਨੇ। ਤਿੰਨ ਮਈ ਜਿਹੜਾ ਦਿਨ ਆ, ਉਸ ਦਿਨ ਵੀਹ ਸੌ ਪੱਚੀ ਨੂੰ ਲਿਵਿੰਗਸਟਨ ਦੇ ਵਿੱਚ ਗੁਰਦੁਆਰਾ ਜਿਹੜਾ ਪੀਚ ਐਵੀਨਿਊ ਆ, ਉੱਥੇ ਇਹ ਟੂਰਨਾਮੈਂਟ ਜਿਹੜਾ ਵਾਲੀਬਾਲ ਦਾ ਕਰਵਾਇਆ ਜਾ ਰਿਹਾ। ਖਾਲਸਾ ਸਾਜਨਾ ਦਿਵਸ ਤੇ ਵਿਸਾਖੀ ਦੇ ਦਿਹਾੜੇ ਨੂੰ ਸਮਰਪਿਤ ਬਾਬਾ ਦੀਪ ਸਿੰਘ ਵਾਲੀਬਾਲ ਕਲੱਬ ਦੇ ਵੱਲੋਂ ਤੀਜਾ ਵਾਲੀਬਾਲ ਟੂਰਨਾਮੈਂਟ ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮ ਦੇ ਸੱਤ ਵਜੇ ਤੱਕ ਇਹ ਕਰਵਾਇਆ ਜਾ ਰਿਹਾ ਹੈ ਤਿੰਨ ਮਈ ਵੀਹ ਸੌ ਪੱਚੀ ਨੂੰ ਗੁਰਦੁਆਰਾ ਪੀਚ ਐਵੀਨਿਊ ਲਿਵਿੰਗਸਟਨ ਵਿਖੇ। ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਵਿਸ਼ੇਸ਼ ਧੰਨਵਾਦ ਹੈ ਪੀਚ ਐਵੀਨਿਊ Livingston California ਦਾ। ਤੇ ਇਸ ਵਾਲੀਬਾਲ ਟੂਰਨਾਮੈਂਟ ਦੇ ਲਈ ਜਿਹੜੇ ਖਿਡਾਰੀਆਂ ਦੇ ਲਈ ਜਿਹੜਾ ਫਸਟ ਪ੍ਰਾਈਜ਼ ਹੋਣਾ ਉਹ ਇੱਕੀ ਸੌ ਡਾਲਰ ਆ ਪਲੱਸ ਟਰੋਫੀ ਆ। ਸੈਕੰਡ ਪ੍ਰਾਈਜ਼ ਹੋਣਾ ਜਿਹੜਾ ਉਹ ਪੰਦਰਾਂ ਸੌ ਡਾਲਰ ਆ ਟਰੋਫੀ ਦੇ ਨਾਲ। ਥਰਡ ਜਿਹੜਾ ਪ੍ਰਾਈਜ਼ ਆ ਉਹ ਹੈ ਸੱਤ ਸੌ ਡਾਲਰ ਜਿਹੜਾ ਟਰੋਫੀ ਦੇ ਨਾਲ। ਟਾਈਮਿੰਗ ਇੱਕ ਅੱਠ ਤੋਂ ਸੱਤ ਵਜੇ ਤੱਕ, ਅੱਠ ਸਵੇਰੇ ਅੱਠ ਤੋਂ ਸ਼ਾਮ ਦੇ ਸੱਤ ਵਜੇ ਤੱਕ। ਗੁਰੂ ਕਾ ਲੰਗਰ ਜਿਹੜਾ ਉਹ ਅਟੁੱਟ ਵਰਤੇਗਾ। ਪਰਿਵਾਰਾਂ ਸਮੇਤ ਪਹੁੰਚ ਕੇ ਟੂਰਨਾਮੈਂਟਾਂ ਦੀਆਂ ਜਿਹੜੀਆਂ ਰੌਣਕਾਂ ਵਧਾਓ। ਗੁਰਦੁਆਰਾ ਜਿਹੜਾ ਪੀਚ ਐਵੀਨਿਊ ਆ, ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਧੰਨਵਾਦ ਹੈ ਇਹਦੇ ਲਈ। ਉਹਦਾ ਜਿਹੜਾ ਐਡਰੈਸ ਆ ਨੋਟ ਕਰ ਲਓ, ਦੋ ਸੱਤ ਛੇ ਪੰਜ ਪੀਚ ਐਵੀਨਿਊ Livingston California. ਕਾਲ ਕਰ ਸਕਦੇ ਹੋ, ਕੁਲਵੰਤ ਸੰਧੂ ਦੇ ਨਾਲ ਰਾਬਤਾ ਕਾਇਮ ਕਰ ਸਕਦੇ ਹੋ ਤੁਸੀਂ ਇਸ ਬਾਬਤ ਹੋਰ ਜਾਣਕਾਰੀ ਚਾਹੀਦੀ ਤਾਂ ਦੋ ਜ਼ੀਰੋ ਨੌਂ ਦੋ ਛੇ ਇੱਕ ਨੌਂ ਇੱਕ ਛੇ ਜ਼ੀਰੋ ਦੇ ਉੱਤੇ, ਜਾਂ ਫਿਰ ਗੋਲਡੀ ਨਾਲ ਤਿੰਨ ਅੱਠ ਪੰਜ ਦੋ ਤਿੰਨ ਤਿੰਨ ਇੱਕ ਇੱਕ ਅੱਠ ਸੱਤ ਦੇ ਉੱਤੇ, ਜਾਂ ਫਿਰ ਲਾਡੀ ਕੰਗ ਦੇ ਨਾਲ ਦੋ ਜ਼ੀਰੋ ਨੌਂ ਛੇ ਦੋ ਅੱਠ ਸੱਤ ਦੋ ਇੱਕ ਛੇ, ਜਾਂ ਫਿਰ ਜਤਿੰਦਰ ਸੋਢੀ ਦੇ ਨਾਲ ਦੋ ਇੱਕ ਚਾਰ ਅੱਠ ਸੱਤ ਚਾਰ ਤੇ ਇੱਕ ਤਿੰਨ ਅੱਠ ਦੋ ਦੇ ਉੱਤੇ ਤੁਸੀਂ ਗੱਲ ਕਰ ਸਕਦੇ ਹੋ। ਇਹ ਉਹ ਪਤਵੰਤੇ ਨੇ, ਉਹ ਸੱਜਣ ਨੇ ਜਿਹੜੇ ਇਹ ਹੰਭਲਾ ਮਾਰ ਰਹੇ ਨੇ। ਇਹਨਾਂ ਸਾਰਿਆਂ ਦੇ ਵੱਲੋਂ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਉਹਦਾ ਵਿਸ਼ੇਸ਼ ਧੰਨਵਾਦ ਕੀਤਾ ਜਾਂਦਾ। ਤੇ California ਦੇ ਵਿੱਚ ਜਿੰਨੀਆਂ ਵੀ ਵਾਲੀਬਾਲ ਦੀਆਂ ਟੀਮਾਂ ਨੇ ਉਹਨਾਂ ਨੂੰ ਖੁੱਲ੍ਹਾ ਸੱਦਾ ਦਿੱਤਾ ਜਾਂਦਾ। ਪ੍ਰਾਈਜ਼ ਤੁਹਾਨੂੰ ਦੱਸ ਚੁੱਕੇ ਆ, ਡੇਟ ਹੈ ਤਿੰਨ ਮਈ, ਪਹੁੰਚਣਾ ਨਾ ਭੁੱਲਣਾ Livingston California ਵਿਖੇ। ਵਾਲੀਬਾਲ ਦੇ ਤਕੜੇ ਮੈਚ ਹੋਣਗੇ, ਸਮੈਸ਼ਾਂ ਵੱਜਣਗੀਆਂ, ਹੋਰ ਬਹੁਤ ਕੁਝ ਹੋਊਗਾ ਤੇ ਸਾਰਿਆਂ ਨੂੰ ਪਰਿਵਾਰਾਂ ਸਮੇਤ ਪਹੁੰਚਣ ਦੇ ਲਈ ਉੱਥੋਂ ਦੀ ਜਿਹੜੀ ਇਹ ਕਮੇਟੀ ਆ, ਬਾਬਾ ਦੀਪ ਸਿੰਘ ਵਾਲੀਬਾਲ ਜਿਹੜਾ ਕਲੱਬ ਆ, ਉਹ ਸਾਰਿਆਂ ਨੂੰ ਬੇਨਤੀ ਕਰਦਾ। ਤੁਹਾਡੇ ਸਾਰਿਆਂ ਦੀ ਉਡੀਕ ਰਹੇਗੀ ਤਿੰਨ ਮਈ ਤਿੰਨ ਮਈ ਵੀਹ ਸੌ ਪੱਚੀ ਨੂੰ ਵਾਲੀਬਾਲ ਦੇ ਟੂਰਨਾਮੈਂਟਾਂ ਦੇ ਵਿੱਚ।